ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਪਲੂਣ ਬੱਚੀ ਦਿਖਾਉਣੀ ਆ ਸੂਣ ਨੂੰ ਹਾਜ਼ਰਾ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆ ਗੁਰਪ੍ਰੀਤ ਆ, ਪਿੰਡ ਜਗਜੀਤਪੁਰਾ,
ਪਿੰਡ ਜਗਜੀਤਪੁਰਾ, ਆਪਣਾ ਜ਼ਿਲ੍ਹਾ ਬਰਨਾਲਾ ਆ ਗਿਆ ਹਨਾ?
ਜ਼ਿਲ੍ਹਾ ਬਰਨਾਲਾ ਆ ਗਿਆ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰ ਆਪਣਾ?
ਅਠੱਤਰ ਅੱਠ ਇਕਾਨਵੇਂ ਛਿਆਨਵੇਂ ਤਿੰਨ ਸੌ ਨੌ,
ਅਠੱਤਰ ਅੱਠ ਇਕਾਨਵੇਂ ਛਿਆਨਵੇਂ ਤਿੰਨ ਸੌ ਨੌ।
ਛਿਆਨਵੇਂ ਤਿੰਨ ਸੌ ਨੌ।
ਤੇ ਜਿਹੜੇ ਆਪਾਂ ਬੱਚੀ ਦੇਖ ਰਹੇ ਆ, ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹ ਬਾਈ ਮੇਰੇ ਕੋਲ ਹੋ ਗਿਆ ਡੇਢ ਸਾਲ ਦੀ ਬੱਚੀ, ਦੋ ਸਾਲ ਦੀ ਸੀ ਬੱਚੀ ਲੈ ਕੇ ਪਾ।
ਠੀਕ ਹੈ, ਛੋਟੀ ਬੱਚੀ ਲੈ ਕੇ ਪਾਲੀ ਸੀ ਆਪਾਂ। ਠੀਕ ਹੈ, ਇਹਦਾ ਰਿਕਾਰਡ ਵਗੈਰਾ ਪਤਾ ਕੁਛ ਕਿਹੜੇ ਸੀਮਨ?
ਰਿਕਾਰਡ ਬਾਈ ਮਾਂ ਦੇ ਥੱਲੇ ਪੰਤਾਲੀ ਲੀਟਰ ਦੁੱਧ ਸੀ।
ਠੀਕ ਹੈ, ਪੰਤਾਲੀ ਕਿਲੋ ਵਾਲੀ ਵੈੜ ਦੀ ਬੱਚੀ ਹੈਗੀ।
ਹਾਂ, ਪਿਓਰ ਚ, ਪੂਰੀ ਪਿਓਰ ਚ ਬੱਚੀ ਹੈ ਜਮਾਂ।
ਠੀਕ ਹੈ, ਆਪ ਨਹੀਂ ਪਤਾ ਵੀ ਕਿਹੜੇ ਸੀਮਨ ਦੇ, ਆਪਾਂ ਨੂੰ ਕਨਫਰਮ ਨਹੀਂ ਹੋਣਾ ਹਨਾ?
ਹਾਂ, ਉਹਨਾਂ ਨਹੀਂ, ਉਹ 'ਚੋਂ ਹੀ ਲਿਆਂਦੀ ਹੈ, ਫਾਰਮ 'ਚੋਂ ਹੀ ਲਿਆਂਦੀ ਹੈ।
ਅੱਛਾ, ਫਾਰਮ ਦੇ ਵਿੱਚ ਆਪਾਂ ਲੈ ਕੇ ਬੱਚੀ ਪਾਲੀ ਸੀ ਵੀ ਜਦੋਂ ਆਪਣੇ ਜਦੋਂ ਸ਼ੌਂਕ ਜਾਂ ਜਾਗ ਪੈਣੇ ਆਪਾਂ ਬੱਚੀ ਪਾਲਣੀ ਆ, ਉੱਦਾਂ ਆਪਾਂ ਲੈ ਕੇ ਬੱਚੀ ਪਾਲ ਲਈ।
ਹਾਂਜੀ। ਹਾਂ, ਜਮਾਂ ਪੂਰੇ ਸ਼ੌਂਕ ਨਾਲ ਹੀ ਪਾਲੀ ਵੀ ਹੈ।
ਠੀਕ ਹੈ, ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਪਏ ਆ?
ਬਸ ਤਿੰਨ ਤੋਂ ਚਾਰ ਦਿਨ ਤਿਆਰੀ ਹੈ ਸਮਝ।
ਠੀਕ ਹੈ, ਲਗਭਗ ਚਾਰ ਪੰਜ ਦਿਨ ਇਹਦੇ ਪੈਂਡਿੰਗ ਆ ਜੇ।
ਹਾਂ, ਬਸ ਹੁਣ ਬਾਲ ਜੇ ਕੱਢੀ ਜਾਂਦੀ ਹੈ ਲੇਵਾ, ਬਸ ਤਿਆਰੀ ਹੈ।
ਤੇ ਜੀ, ਤੇ ਇਹਦੇ ਸੀਮਨ ਕਿਹੜਾ ਲੱਗਿਆ ਇਸ ਵਾਰੀ?
ਆ ਸੀਮਨ ਤਾਂ ਇੰਪੋਰਟਡ ਹੀ ਆ, ਤੇ ਬਾਕੀ ਇਹ ਵੀ ਸੀ ਦਾ ਸ਼ਾਇਦ ਆ ਕੋਈ, ਉਹ ਸਾਡੇ ਕੋਲ ਰੱਖਿਆ ਹੋਇਆ ਸਾਂਭ ਕੇ।
ਠੀਕ ਹੈ, ਅੱਛਾ ਏ ਬੀ ਐਸ ਸਰ। ਠੀਕ ਹੈ, ਵੈਸੇ ਇੰਨਾ ਧਿਆਨ ਚ ਨਹੀਂ, ਸਟਰਾ ਸਾਂਭਿਆ ਵਾ ਆਪਣੇ ਕੋਲ, ਮਤਲਬ ਕਹਿੰਦਾ ਭਾਵ ਕਹਿ ਕੇ ਚੰਗਾ ਸੀਮਨ ਹੀ ਰਖਾਇਆ ਆਪਾਂ।
ਹਾਂ, ਉਹ ਹਾਂ ਹਾਂ ਉਹ ਆਪਣੇ ਵਾਸਤੇ, ਆਪਦੇ ਵਾਸਤੇ ਰੱਖਿਆ ਸੀ, ਘਰੇ ਰੱਖਣ ਵਾਸਤੇ।
ਠੀਕ ਹੈ, ਤੇ ਜਿਹੜੇ ਫਾਰਮ ਜਿਵੇਂ ਬੱਚੀ ਲੈਂਦੀ ਆ, ਆਪਾਂ ਉਹਨਾਂ ਨੇ ਦੱਸਿਆ ਵੀ ਚਾਲੀ ਤੋਂ ਪਲੱਸ ਵਾਲੀ ਇਹਦੀ ਮਾਂ ਸੀਗੀ।
ਹਾਂ, ਵਧੀਆ ਰਿਕਾਰਡ ਦੀ ਬੱਚੀ ਆ, ਉਵੇਂ ਆਪ ਵੀ ਇਹ ਦੇਖਣ 'ਚ ਵੀ, ਬਣਾਵਟ ਵੀ ਵਧੀਆ ਹੀ ਹੈ।
ਠੀਕ ਹੈ, ਦੰਦੋਂ ਕਿਵੇਂ ਹੁਣ ਇਹ?
ਪਹਿਲਾਂ ਸਿੱਟੇ ਨਹੀਂ ਸੀ, ਦੁੱਧ ਦੰਦੀ ਸੀ, ਹੁਣ ਮੇਰੇ ਹਿਸਾਬ ਨਾਲ ਮਾੜੇ ਮੋਟੇ ਛੱਡੇ ਹੋਣਗੇ ਇੱਕ ਅੱਧਾ।
ਠੀਕ ਹੈ, ਅੱਛਾ, ਦੋ ਕੁ ਦੇ ਦੰਦ ਹੁਣ ਕੱਢਦੀ ਪਈ ਆ।
ਹਾਂ,
ਤੇ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਹਿਸਾਬ ਨਾਲ?
ਚਾਲੀ ਲੀਟਰ ਤਾਂ ਦੇਣਾ ਚਾਹੀਦਾ ਬਈ, ਜਿਹੜੇ ਹਿਸਾਬ ਨਾਲ ਕੁਆਲਿਟੀ ਹੈ ਬੱਚੀ ਦੀ।
ਠੀਕ ਹੈ, ਠੀਕ ਹੈ, ਮੌਸਮ ਗਰਮੀ ਦਾ ਮੂਹਰੇ ਕਹਿੰਦਾ ਬੱਚਾ ਇਹ ਵੀਰ ਪੈਂਤੀ ਮੰਨ ਲੈ, ਚੰਗੀ ਕੇਅਰ ਵਾਲਾ ਬੰਦਾ ਹੋਇਆ ਤਾਂ ਇਹ ਤੋਂ ਪੈਂਤੀ ਤੋਂ ਅਬੱਬ ਦੁੱਧ ਲੈ ਸਕਦਾ। ਤੇ ਰੇਟ ਇਹਦਾ ਜੈਨੂਅਨ ਜਿਹਾ ਵੇਚਣ ਜਿਹੜਾ
ਇੱਕ ਤੀਹ ਪੈਂਤੀ ਦੀ ਦੇ ਦਾਂਗੇ,
ਮਾੜਾ ਮੋਟਾ ਮਾਨਤਾਨ ਹੋ ਜਾਊਗਾ ਮੌਕੇ ਤੇ।
ਮੌਕੇ ਤੇ ਕਰ ਲਾਂਗੇ।
ਸੋ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਮੁੱਲ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਸੋ ਵੀਰ ਕੱਦ ਕਾਠ ਵਗੈਰਾ ਤੋਰਾ ਵਗੈਰਾ ਦੇਖ ਸਕਦੇ ਹੋ, ਚੰਗੀ ਜਾਤ ਪਾਤ ਵਾਲੀ ਬੱਚੀ, ਪਲੂਣ ਪਹਿਲਾ ਸੂਆ ਸੂਰੀ ਆ, ਮੂੰਹੋਂ ਦੋ ਦੰਦ ਦਾ। ਰੇਟ ਆ ਗਿਆ ਤਾਂ ਇੱਕ ਲੱਖ ਤੀਹ ਹਜ਼ਾਰ ਰੁਪਇਆ ਬੱਚੀ ਦਾ ਰੇਟ ਆ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਪਲੂਣ ਪਹਿਲਾ ਸੂਆ, ਪਹਿਲੇ ਸੂਏ ਇਸ ਤੋਂ ਆਪਾਂ ਉਮੀਦ ਲਾ ਸਕਦੇ ਗੈਸ ਕਿ ਚੌਂਤੀ ਪੈਂਤੀ ਕਿਲੋ ਦੁੱਧ ਨਾਰਮਲ ਪਾਉਣ ਵਾਲੀ ਬੱਚੀ ਹੈਗੀ ਆ। ਸੋ ਦੇਖੋ ਥੋੜੀ ਮੋਰੀ ਪਹਿਲੀ ਵਾਰ ਪਈ ਕਰਕੇ ਅਕਲ ਕਣ ਕਰਦੀ ਆ। ਰੇਟ ਇੱਕ ਤੀਹ ਆ, ਚੰਗੀ ਕੇਅਰ ਕਰਾਂਗੇ ਪੈਂਤੀ ਕਿਲੋ ਦੁੱਧ ਪਾ ਦੂ। ਏ ਬੀ ਐਸ ਦਾ ਲੱਗਿਆ ਹੋਇਆ ਬੱਚੀ ਦਾ ਸੀਮਨ, ਸੂਣ ਦੇ ਵਿੱਚ ਇਹਦੇ ਚਾਰ ਪੰਜ ਦਿਨ ਬਾਕੀ ਪਿਆ। ਸੋ ਲੇਵੇ ਦੀ ਫਿਟਨੈਸ ਵਗੈਰਾ ਦੇਖੋ, ਕੰਪੈਕਟ ਹਵਾਨਾ, ਚਾਹੇ ਮਸ਼ੀਨੀ ਚਵਾਈ ਕਰ ਲਓ ਚਾਹੇ ਹੱਥੀ। ਥੋੜ੍ਹੀ ਥੋੜ੍ਹੀ ਸਵੈਲਿੰਗ ਪਾਉਣੀ ਬੱਚੀ ਨੇ ਸਟਾਰਟ ਕਰਤੀ। ਤੇ ਬਾਈ ਜੀ ਦੂਜੇ ਨੰਬਰ ਆਪਣੀ ਝੋਟੀ ਦੇਖ ਰਹੇ ਆ, ਇਹ ਸੂਆ ਕਿਹੜਾ ਸੂਰੀ ਆ ਜੀ?
ਇਹ ਦੂਜਾ
ਦੂਜਾ ਸੂਆ, ਕਿੰਨਾ ਟਾਈਮ ਬਾਕੀ ਪਿਆ ਇਹਦਾ?
ਇਹਦਾ ਵੀਹ ਦਿਨ ਪਏ ਆ।
ਅੱਛਾ, ਵੀਹ ਦਿਨ ਸੂਣ ਚ ਬਾਕੀ। ਪਹਿਲੇ ਸੂਏ ਦੁੱਧ ਇਹਨੇ ਕਿੰਨਾ ਕੁ ਪਾਇਆ?
ਇਹਦੇ ਹੈਗਾ ਸੀ ਵੀ ਬਾਰਾਂ ਤੇਰਾਂ ਲੀਟਰ, ਗਿਆਰਾਂ ਕੁ ਲੀਟਰ ਆਪਾਂ ਕਹਿ ਸਕਦੇ ਹਾਂ ਚਵਾਈ।
ਅੱਛਾ, ਕਹਿੰਦਾ ਬਾਬਾ ਵੀ ਗਿਆਰਾਂ ਕਿਲੋ ਦੁੱਧ ਪਲੂਣ ਦਾ ਝੋਲਿਆ।
ਹਾਂ
ਸੀਮਨ ਵਗੈਰਾ ਚੰਗਾ ਲੱਗਿਆ ਵਾ।
ਹਾਂ ਬਾਈ, ਮੋਹਰਾ ਤਾਂ ਲੱਗਿਆ ਵਾ ਪੂਰਾ।
ਇਹਦਾ ਮੁੱਲ ਕੀ ਅੱਜ ਰੱਖਿਆ ਜੀ?
ਇਹਦਾ ਬਾਈ ਫੋਨ ਤੇ ਕਰ ਲਾਂਗੇ।
ਕੱਚੀ ਹੈ ਕਿਉਂਕਿ ਹਨਾ।
ਹਾਂ, ਇਹ ਵੀਹ ਕੁ ਦਿਨ ਪਏ ਆ ਹਜੇ।
ਠੀਕ ਹੈ, ਤੇ ਚੋਣ ਚਵਾ ਦੀ ਪੂਰੀ ਪੋਲੀ ਸੀ ਵਾ।
ਬਾਈ ਪੂਰੀ ਵਧੀਆ ਪੋਲੀ ਧਾਰ ਆ, ਘਰੇ ਝੋਟੀ ਆਪਣੀ, ਕੋਈ ਆਹੋ ਨਹੀਂ ਹੈਗੀ।
ਠੀਕ ਹੈ। ਸੋ ਵੀਰੋ, ਦੂਜੇ ਨੰਬਰ ਤੇ ਝੋਟੀ ਦੇਖ ਸਕਦੇ, ਦੂਜਾ ਸੂਆ ਸੂਰੀਆ, ਸੂਣ ਦੇ ਵਿੱਚ ਅੱਜ ਇਹਦੇ ਵੀਹ ਦਿਨ ਪੈਂਡਿੰਗ ਪਏ ਹੈਗੇ। ਗਿਆਰਾਂ ਕੁ ਕਿਲੋ ਦੁੱਧ ਤਕਰੀਬਨ ਪਲੂਣ ਦਾ ਪਾਇਆ ਲਿਆ। ਚੱਲ ਕੋਈ ਗੱਲ ਨਹੀਂ, ਤੇ ਕੱਚੀ ਆ ਹਜੇ। ਸੋ ਕੱਦ ਕਾਠ ਵਗੈਰਾ ਦੇਖੋ, ਰੇਟ ਇਹਦਾ ਫੋਨ ਤੇ ਹੋਊਗਾ। ਪਿੰਡ ਜਗਜੀਤਪੁਰਾ। ਦੋ ਨਗ ਆਪਾਂ ਦਿਖਾਤੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।